ਜਦੋਂ ਰਾਮ ਰਹੀਮ ਨੂੰ ਜਿਹੜਾ ਉਹਦੀ ਜਿਹੜੀ ਮਾਫੀ ਉਹਨੂੰ ਦਿੱਤੀ ਗਈ ਸੀ ਤੇ ਉਦੋਂ ਦੇ ਸਿੰਘ ਸਾਹਿਬ ਵੱਲੋਂ ਤੇ ਜਿਹੜਾ ਜਦੋਂ ਸੰਗਤਾਂ ਦੇ ਵਿਰੋਧ ਦੇ ਨਾਲ ਉਹ ਫੈਸਲਾ ਜਿਹੜਾ ਸੀ ਵਾਪਸ ਲਿਆ ਗਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਜੈਕਟਿਵ ਹੈ ਤੇ ਉਹ ਖਾਲਸੇ ਪੰਥ ਦੀ ਜਿਹੜੀ ਭਾਵਨਾਵਾਂ ਨੂੰ ਮੁੱਖ ਰੱਖਦੇ ਤੇ ਇਹ ਜਿਹੜਾ ਫੈਸਲਾ ਹੈ ਸਿੰਘ ਸਾਹਿਬਾਂ ਦਾ ਉਹ ਤੁਰੰਤ ਵਾਪਸ ਲਵੇ ਤੇ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਤੇ ਸਿੰਘ ਸਾਹਿਬ ਗਿਆਨੀ ਸੁਖਮਨ ਸਿੰਘ ਹੋਰਾਂ ਨੂੰ ਜਿਹੜਾ ਉਵੇਂ ਉਹਨਾਂ ਨੂੰ ਉਹਧਿਆ ਤੇ ਕਾਇਮ ਕੀਤਾ ਜਾਵੇ ਜਿਹੜਾ ਕੱਲ ਦਾ ਇਹ ਪ੍ਰੋਗਰਾਮ ਹੈ ਉਹ ਨਹਿੰਸ ਸਿੰਘ ਜਥੇਬੰਦੀਆਂ ਜਿਹੜੀਆਂ ਉਹਦਾ ਪੂਰਨ ਵਿਰੋਧ ਕਰਨਗੀਆਂ ਤੇ ਮੈਂ ਬੇਨਤੀ ਕਰਦਾ ਸਾਰੇ ਨਹਿੰਸ ਸਿੰਘ ਫੌਜਾਂ ਜਿਹੜੀਆਂ ਤਿਆਰ ਪਰ ਤਿਆਰ ਹੋ ਕੇ ਸ੍ਰੀ ਆਨੰਦਪੁਰ ਸਾਹਿਬ ਪਹੁੰਚਣਾ ਸਾਡਾ ਵੀ ਦਾਲਪੰਥ ਉੱਥੇ ਕੋੜਿਆਂ ਸਮੇਤ ਪਹੁੰਚ ਚੁੱਕਿਆ ਆ ਆਨੰਦਨਾਮ ਦੇ ਬਹੁਤ ਸਾਰੇ ਸੁਖਮਨ ਸਿੰਘ ਦੀਆਂ ਧਾਰਮਿਕ ਨਹਿੰਸ ਸਿੰਘ ਫੌਜਾਂ ਨਹਿੰਸ ਸਿੰਘ ਫੌਜਾਂ ਦੇ ਸਾਰੇ ਮੁਖੀ ਸਾਹਿਬਾਨ ਸੰਤ ਮਹਾਪੁਰਖ ਉੱਥੇ 9ਵੇਂ ਸਾਲ ਤੇ ਸਾਰੀਆਂ ਗੁਰਸਿੱਖ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਪਿਛਲੀ 6 ਤਰੀਕ ਨੂੰ ਬੰਬਈ ਦੇ ਵਿੱਚ ਜਿੱਥੇ ਕੀਰਤਨ ਦਰਬਾਰ ਤੇ ਮਹਾਨ ਗੁਰਮਤ ਸਮਾਗਮ ਸੀ ਜਿਹੜੇ 8 ਤਰੀਕ ਨੂੰ ਗੱਲ ਰਾਤਰੀ ਜਿਹੜੇ ਹੈ ਲਾਈਵ ਪ੍ਰੋਗਰਾਮ ਸੀ ਤੇ ਅੱਜ ਹੁਣ ਵਾਪਸੀ ਹੈ ਮੈਂ ਇਸ ਵੇਲੇ 에ਰਪੋਰਟ ਬੰਬਈ 에ਰਪੋਰਟ ਤੇ ਖੜਾ ਹੋਇਆ ਦੇ ਨਾਲ ਹੀ ਜਿੱਥੇ ਪੰਜਾਬ ਦਾ ਜੋ ਮਾਹੌਲ ਉਥੋਂ ਸਾਰੇ ਮਾਹਪੁਰਖਾਂ ਨਾਲ ਗੱਲਬਾਤ ਚੱਲ ਰਹੀ ਹੈ ਤੇ ਜਿੱਥੇ ਸਾਡੇ ਸਤਕਾਰਯੋਗ ਸ੍ਰੀ ਅਕਾਲ ਤਖਤ ਸਾਹਿਬ ਦੀ ਗੱਲਬਾਤ ਚੱਲ ਰਹੀ ਹੈ ਅਕਾਲ ਤਖਤ ਮਹਾਨ ਹੈ ਸਿੱਖ ਪੰਥ ਦੀ ਸ਼ਾਨ ਹੈ ਤੇ ਜਿੱਥੇ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਜੋ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਤੇ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਹੋਰਾਂ ਨੂੰ ਜਿਹੜਾ ਨਰਾਦਰ ਕਰਕੇ ਉਹਧਿਆਣ ਤੋਂ ਹਟਾਇਆ ਗਿਆ ਤੇ ਉਹ ਜਿਹੜਾ ਬਹੁਤ ਹੀ ਮੰਦ ਭਾਗਾ ਫੈਸਲਾ ਹੈ ਤੇ ਜਿੱਥੇ ਮੈਂ ਗੱਲ ਕਰ ਰਿਹਾ ਜਦੋਂ ਰਾਮ ਰਹੀਮ ਨੂੰ ਜਿਹੜਾ ਉਹਦੀ ਜਿਹੜੀ ਮਾਫੀ ਉਹਨੂੰ ਦਿੱਤੀ ਗਈ ਸੀ ਤੇ ਉਦੋਂ ਦੇ ਸਿੰਘ ਸਾਹਿਬ ਵੱਲੋਂ ਤੇ ਜਿਹੜਾ ਜਦੋਂ ਸੰਗਤਾਂ ਦੇ ਵਿਰੋਧ ਦੇ ਨਾਲ ਉਹ ਫੈਸਲਾ ਜਿਹੜਾ ਸੀ ਵਾਪਸ ਲਿਆ ਗਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਮੈਂ ਬੇਨਤੀ ਕਰਦਾ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਜੈਕਟਿਵ ਹੈ ਤੇ ਉਹ ਖਾਲਸੇ ਪੰਥ ਦੀ ਜਿਹੜੀ ਭਾਵਨਾਵਾਂ ਨੂੰ ਮੁੱਖ ਰੱਖਤੇ ਤੇ ਇਹ ਜਿਹੜਾ ਫੈਸਲਾ ਹੈ ਸਿੰਘ ਸਾਬਾਂ ਦਾ ਉਹ ਤੁਰੰਤ ਵਾਪਸ ਲਵੇ ਤੇ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਤੇ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਹੋਰਾਂ ਨੂੰ ਜਿਹੜਾ ਉਵੇਂ ਉਹਨਾਂ ਨੂੰ ਅोध्या ਤੇ ਕਾਇਮ ਕੀਤਾ ਜਾਵੇ ਤੇ ਕੱਲ ਨੂੰ ਜਿਹੜੀ ਇਹਨਾਂ ਨੇ ਸਿੰਘ ਸਾਹਿਬ ਦੀ ਤਖਤਸ਼੍ਰੀ ਕੇਸਗੜ੍ਹ ਸਾਹਿਬ ਵਾਲਿਆਂ ਦੀ ਸਰਕਾਰ ਕਾਜ ਸਿੰਘ ਹੋਰਾਂ ਦੀ ਜਿਹੜੀ ਉੱਥੇ ਤਾਲ ਪੋਛੀ ਦਾ ਇਹਨਾਂ ਨੇ ਕੀਤਾ ਹੋਇਆ ਤੇ ਉਹ ਗੁਰੂ ਦੀਆਂ ਲਾਡਲੀਆਂ ਨਹਿੰਗ ਨਹਿੰਗ ਸਿੰਘ ਫੌਜਾਂ ਜਿੱਥੇ ਸਰਕਾਰ ਜੋਗ ਸਿੰਘ ਸਾਹਿਬ ਬਾਬਾ ਜਥੇਦਾਰ ਬਾਬਾ ਅਵਤਾਰ ਸਿੰਘ ਜੀ ਦਾਲਪੰਥ ਬਾਬਾ ਵਿਧੀ ਚੰਦ ਜੀ ਉੱਥੇ ਹੀ ਜਥੇਦਾਰ ਬਾਬਾ ਜੋਗਾ ਸਿੰਘ ਜੀ ਜਥੇਦਾਰ ਜਿਹੜੇ ਆ ਤਰਨਾ ਦਲ ਬਾਬਾ ਬਕਾਲਾ ਸਾਹਿਬ ਦੇ ਤੇ ਬਾਬਾ ਨਾਗਰ ਸਿੰਘ ਜੀ ਬਾਬਾ ਮੇਜਰ ਸਿੰਘ ਜੀ ਦਸ਼ਮੇਸ਼ ਤਰਨਾ ਦਲ ਉਥੇ ਹੀ ਬਾਬਾ ਕੁਲਵਿੰਦਰ ਸਿੰਘ ਜੀ ਬਾਬਾ ਰਾਜਾ ਰਾਜ ਸਿੰਘ ਜੀ ਸਾਰੀਆਂ ਹੀ ਨਹਾਂਗਸੰਗ ਜਥੇਬੰਦੀਆਂ ਦੇ ਮੁਖੀ ਜਿੰਨੇ ਨੇ ਤੇ ਸਾਰੀਆਂ ਹੀ ਸਾਰੇ ਸਾਡੇ ਗੁਰਮਤਾ ਉਹਨਾਂ ਦੇ ਨਾਲ ਸਾਰਿਆਂ ਨਾਲ ਮੇਰਾ ਸਾਂਝਾ ਹੋਇਆ ਮੈਂ ਬੇਨਤੀ ਕਰਦਾ ਜਿਹੜਾ ਕੱਲ ਦਾ ਇਹ ਪ੍ਰੋਗਰਾਮ ਹੈ ਉਹ ਨਹਾਂਗਸੰਗ ਜਥੇਬੰਦੀਆਂ ਜਿਹੜੀਆਂ ਉਹਦਾ ਪੂਰਨ ਵਿਰੋਧ ਕਰਨਗੀਆਂ ਤੇ ਮੈਂ ਬੇਨਤੀ ਕਰਦਾ ਸਾਰੇ ਨਹਾਂਗਸੰਗ ਫੌਜਾਂ ਜਿਹੜੀਆਂ ਤਿਆਰ ਪਰ ਤਿਆਰ ਹੋ ਕੇ ਸ੍ਰੀ ਅਨੰਦਪੁਰ ਸਾਹਿਬ ਪਹੁੰਚਣਾ ਸਾਡਾ ਵੀ ਦਾਲਪੰਥ ਉੱਥੇ ਕੋੜਿਆਂ ਸਮੇਤ ਪਹੁੰਚ ਚੁੱਕਿਆ ਆਪਾਂ ਵਹੀਰਾ ਸਮੇਤ ਜਿਹੜਾ ਆਪਣੇ ਉੱਥੇ ਤੱਕ ਸ੍ਰੀ ਕੇਸਗੜ੍ਹ ਸਾਹਿਬ ਜਿੱਥੇ ਇਹਨਾਂ ਨੇ ਰੱਖਿਆ ਪ੍ਰੋਗਰਾਮ ਇਹ ਅਸੀਂ ਕਦੇ ਵੀ ਨਹੀਂ ਹੋਣ ਦਿਆਂਗੇ ਤੇ ਨਾਲ ਹੀ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਜਿਹੜੇ ਤੱਕ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਵੱਜੋਂ ਉਹਨਾਂ ਦੇ ਫੈਸਲੇ ਜਿਹੜੇ ਆ ਉਹਨਾਂ ਨੂੰ ਬਹਾਲ ਕਰਨ ਤੇ ਸ਼੍ਰੋਮਣੀ ਕਮੇਟੀ ਤੁਰੰਤ ਫੈਸਲਾ ਲਵੇ ਇਹ ਸ਼੍ਰੋਮਣੀ ਕਮੇਟੀ ਜਿਹੜੀ ਹੈ ਇਹ ਫੈਸਲਾ ਵਾਪਸ ਨਹੀਂ ਲਾਉਗੀ ਕਿਉਂ ਉਹਨਾਂ ਨੂੰ ਉਤਾਰਿਆ ਉਹਨਾਂ ਨੂੰ ਪਤਾ ਸੀ ਉਸ ਦਿਨ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਹੋਰਾਂ ਨੂੰ ਮਿਲ ਕੇ ਆਏ ਆ ਉਹਨਾਂ ਦੀ ਵੀ ਅਨਗੈਂਦੀ ਹੈ ਉਹਨਾਂ ਨੇ ਨਿਹੰਗ ਸਿੰਘ ਜਥੇਬੰਦੀਆਂ ਦੇ ਜਿਹੜਾ ਉਹਨਾਂ ਦੇ ਸਾਹਮਣੇ ਗੁਰਮਤਾ ਰੱਖਿਆ ਸੀ ਤੇ ਉਹਨਾਂ ਨੇ ਕੋਈ ਉਹਦੇ ਤੇ ਗੌਰ ਨਹੀਂ ਕੀਤੀ ਪਰ ਜੋ ਨਿਹੰਗ ਸਿੰਘ ਜਥੇਬੰਦੀਆਂ ਨੇ ਫੈਸਲਾ ਲਿਆ ਸੀ ਉਹਦੇ ਤੇ ਅਸੀਂ ਕਾਇਮ ਆ ਤੇ ਕੱਲ ਨੂੰ ਜਿਹੜਾ ਉੱਥੇ ਜਿਹੜਾ ਤਾਜ ਪੋਸ਼ੀ ਜਿਹੜੀ ਆ ਉਹਨਾਂ ਨੇ ਕਰਨੀ ਉਹ ਬਿਲਕੁਲ ਜਿਹੜੀ ਮਰਿਆਦਾ ਦੇ ਉਲਟ ਹੈ ਨਹੀਂ ਹੋਣ ਦਾਂਗੇ ਤੇ ਗੁਰੂ ਦੀਆਂ ਲਾਡਲੀਆਂ ਅੰਨ੍ਹੇ ਸਿੰਘ ਫੌਜਾਂ ਜਿਹੜੀਆਂ ਜਦੋਂ ਆਰਮੀ ਗੁਰੂ ਦੀਏ ਲਾਡਲੀ ਫੌਜ ਅੰਨ੍ਹੇ ਸਿੰਘ ਫੌਜਾਂ ਖਾਲਸਾ ਅਕਾਲਪੁਰ ਕੀ ਫੌਜ ਪ੍ਰਗਟਿਓ ਖਾਲਸਾ ਪਰਮਾਤਮ ਕੀ ਮੋਜ ਕੋਈ ਵੀ ਗੁਰਮਤੇ ਹੁੰਦੇ ਆ 71 23 ਦੇ ਨਾਲ ਹੁੰਦੇ ਨੇ ਹੋਏ 71 ਮਿਲੋ ਮੇਰੇ ਭਾਈ ਦੁਬਧਾ ਦੂਰ ਕਰੋ ਲੇਵਲਾਏ ਹਰ ਨਾਮਕੀ ਹੋਹੋ ਜੋੜੀ ਗੁਰਮਖ ਬੈਠੋ ਸਫਾ ਵਛਾਏ ਜੇ ਕੋਈ ਵੀ ਫੈਸਲੇ ਲੈਣੇ ਨੇ ਉਹ ਸੰਗਤ ਦੇ ਨਹੰਗ ਸਿੰਘ ਜਥੇਬੰਦੀਆਂ ਦੇ ਤੇ ਸਾਰੇ ਗੁਰਮਤੇ ਦੇ ਨਾਲ ਮਹਾਂਪੁਰਖਾਂ ਦੇ ਹੋਣੇ ਚਾਹੀਦੇ ਨੇ ਜੇ ਇਹਨਾਂ ਨੇ ਕੋਈ ਵੀ ਨਿਯੁਕਤੀ ਕਰਨੀ ਹੈ ਉਹ ਜਦੋਂ ਹੁਣ ਸਾਨੂੰ ਸਾਰਿਆਂ ਨੂੰ ਬੁਲਾ ਰਹੇ ਨੇ ਤੇ ਉਹ ਲਾਉਣ ਵੇਲੇ ਕਿਉਂ ਨਹੀਂ ਬੁਲਾਇਆ ਗਿਆ ਉਹਨਾਂ ਨੂੰ ਲਾਉਣ ਵੇਲੇ ਤੇ ਪੁੱਛਿਆ ਵੀ ਨਹੀਂ ਤੇ ਇਕਦਾਂ ਹੀ ਫੈਸਲਾ ਸੁਣਾ ਦਿੱਤਾ ਉਹ ਬਹੁਤ ਹੀ ਮਰਿਆਦਾ ਦੇ ਗਲਤ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਅਸੀਂ ਨਾਲ ਖੜੇ ਆ ਤੇ ਜੇ ਇਹਨਾਂ ਨੇ ਫੈਸਲਾ ਵਾਪਸ ਨਾ ਲਿਆ ਇਹਨਾਂ ਦੇ ਖਿਲਾਫ ਜਿਹੜੀ ਪੂਰੀ ਮਹਮਾ ਹੋਊਗੀ ਤੇ ਜਿਹੜਾ ਇਹਨਾਂ ਨੂੰ ਆਪਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਿਹੜੇ ਆ ਇਹ ਜਿਹੜਾ ਇਹਨਾਂ ਨੂੰ ਬਹੁਤ ਜ਼ਿਆਦਾ ਇਹਨਾਂ ਤੇ ਮਾੜਾ ਅਸਰ ਜਾ ਰਿਹਾ ਸੋ ਨਿਹੰਗ ਸਿੰਘ ਜਥੇਬੰਦੀਆਂ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਅਕਾਲੀ ਦਲ ਦੇ ਖਿਲਾਫ ਨਹੀਂ ਅਸੀਂ ਚਾਹੁੰਦੇ ਆ ਇਹ ਫਿਰ ਜਿਹੜਾ ਦੁਬਾਰਾ ਵਧੀਆ ਤੰਗ ਨਾਲ ਚਲਾਉਂਦੇ ਪਰ ਇਹ ਜਿਹੜੇ ਨੇ ਹੁਣ ਗਲਤੀ ਤੇ ਗਲਤੀ ਕਰ ਰਹੇ ਨੇ ਅਕਾਲ ਤਖਤ ਸਾਹਿਬ ਦੀ ਭਾਵੇਂ ਦੋ ਤਰੀਕ ਦੇ ਫੈਸਲੇ ਉਹ ਜਿੱਦਾਂ ਮਰਜੀ ਜਾਣ ਪਰ ਜਿਹੜਾ ਅਕਾਲ ਤਖਤ ਸਾਹਿਬ ਨੂੰ ਪਾਸੇ ਕਰਕੇ ਇਹਨਾਂ ਨੇ ਆਪਣਾ ਹੀ ਸੋਚਿਆ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਭਾਵੇਂ ਲਾਹ ਦਿਓ ਜਿਹੜੇ ਦਮਨਵਾਦ ਸਾਹਿਬ ਦੇ ਵੀ ਜਥੇਦਾਰ ਨੂੰ ਲਾਹਤਾ ਉਹਦੇ ਕਰਕੇ ਹੀ ਤੇ ਕੇਸਗੜ ਸਾਹਿਬ ਦੇ ਜਥੇਦਾਰ ਨੂੰ ਵੀ ਲਾਹਤਾ ਹੁਣ ਜਿਹੜਾ ਆਪਣੇ ਨਵੇਂ ਬਣਾਤੇ ਤੇ ਉਹ ਨਵੇਂ ਕਿਹਨੂੰ ਆਪਣੇ ਕਿਹਦੀ ਸਹਿਮਤੀ ਨਾਲ ਬਣਾਏ ਨੇ ਹੁਣ ਸਾਰਿਆਂ ਨੂੰ ਫੋਨ ਕਰਦੇ ਨੇ ਵੀ ਆਓ ਆਓ ਬਿਲਕੁਲ ਕਿਸੇ ਨੇ ਨਿਹੰਗ ਸਿੰਘ ਜਥੇਬੰਦੀਆਂ ਨੇ ਉਹਦੇ ਡਟ ਕੇ ਉਹਨਾਂ ਦੇ ਖਿਲਾਫ ਜਿਹੜੇ ਖੜਾਂਗੇ ਤੇ ਜਿੱਥੇ ਉਹ ਉਹਨਾਂ ਨੇ ਕਰਨਾ ਨਿਹੰਗ ਸਿੰਘ ਫੌਜਾਂ ਜੜੀਆਂ ਨੇ ਵਹੀਰਾ ਘੱਟ ਕੇ ਜਾਣ ਕੇ ਤੁਰੰਤ ਜਿਹੜਾ ਇਹ ਫੈਸਲਾ ਵਾਪਸ ਲੈਣ ਦੇਹ ਸ਼ਿਵਾ ਵਰ ਮੋਹਿ ਹੈ ਸ਼ੁਭ ਕਰਮਨ ਤੇ ਕਮੂਨਾ ਟਰੂ ਨਾ ਢਰੂ ਅਰ ਸੋ ਜਬ ਜਾਹਲਰੋਂ ਨਿਸ਼ਚੈ ਕਰੇ ਆਪਣੀ ਜੀਵ ਕਰੋ ਅਰ ਸਿੱਖੋ ਆਪਣੇ ਹੀ ਮਨ ਕੋ ਇਹ ਲਾਲਚ ਹੈ ਗੁਣ ਤਹ ਜਰੋਂ ਜਬ ਆਪ ਕੀ ਔਰ ਨੇ ਨਿਧਾਨ ਬਣਾਏ ਅਤਿ ਹੀ ਰਣ ਮੈਂ ਤਬ ਜੂਝ ਮਰਾਂ ਸੋ ਜਿਹੜੇ ਫੈਸਲੇ ਨੇ ਗੁਰੂ ਸਾਹਿਬ ਨੇ ਸਾਨੂੰ ਜਿਹੜੀ ਹੈ ਬਹੁਤ ਵੱਡੀ ਸੇਧ ਦਿੱਤੀ ਹੈ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸਾਜਾ ਨਵਾਜਾ ਸ੍ਰੀ ਅਕਾਲ ਤਖਤ ਸਾਹਿਬ ਉਹਦੀ ਮਰਿਆਦਾ ਮਾਨ ਮਰਿਆਦਾ ਜਿਹੜੀ ਹੈ ਮੈਂ ਜਿੱਥੇ ਸਾਰੇ ਸਾਡੇ ਮਹਾਂਪੁਰਖ ਨਾਨਕ ਸਾਹਿਬ ਵਾਲੇ ਦਮਨਵੀ ਟਕਸਾਲ ਦੇ ਮੁਖੀ ਸਾਰਿਆਂ ਨੂੰ ਬੇਨਤੀ ਕਰਦਾ ਡਟ ਕੇ ਪੈਰਾ ਦਈਏ ਤੇ ਕੱਲ ਨੂੰ ਨੇ ਹੰਗਸ ਸਿੰਘ ਜਥੇਬੰਦੀਆਂ ਸ੍ਰੀ ਅਨੰਦਪੁਰ ਸਾਹਿਬ ਜਿਹੜੀਆਂ ਅਮਰਤ ਵੇਲੇ ਤੋਂ ਹੀ ਪਹੁੰਚ ਜਾਣਾ ਤੇ ਜੇ ਇਹਨਾਂ ਨੇ ਕੋਈ ਖਰਾਬੀ ਕੀਤੀ ਕਿਸੇ ਨੇ ਵੀ ਤੇ ਉਹ ਜਿਹੜਾ ਆਪਣੇ ਨਤੀਜੇ ਉਹ ਆਪ ਜਾਣੂ ਹੋਊਗਾ ਸੋ ਗੁਰੂ ਸਾਹਿਬ ਕਿਰਪਾ ਕਰਨ ਆਪਾਂ ਸਾਰਿਆਂ ਨੇ ਬਹੁਤ ਜਿੱਥੇ ਅਮਨ ਆਮਨ ਦੇ ਨਾਲ ਪਰ ਸਤਨਾਮ ਵੈਗਰੂ ਦਾ ਜਾਪ ਵੀ ਜਪਣਾ ਪਰ ਇਹ ਜਿਹੜਾ ਕਾਰਜ ਹੈ ਇਹ ਬਿਲਕੁਲ ਨਹੀਂ ਹੋਣ ਦਿਆਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੇਾਰੇ ਗਿਰਾਵੇ ਨਾ ਹੋ ਜਾਵੇ ਫਤਿਹ ਪਾਵੇ ਕੱਲ ਦੇ ਫੈਸਲੇ ਵਾਸਤੇ ਗੁਰੂ ਦੀਆਂ ਲਾੜੀਆਂ ਨਹਿੰਸ ਸਿੰਘ ਫੌਜਾਂ ਗੁਰੂ ਦੀਆਂ ਲਾੜੀਆਂ ਨਹਿੰਸ ਸਿੰਘ ਫੌਜਾਂ ਦੇ ਨਾਲ ਸਾਰੇ ਸੰਤ ਮਹਾਂਪੁਰਖ ਵੀ ਸਾਰੇ ਨਾਲ ਨੇ ਤੇ ਜਿੱਥੇ ਸ਼ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਚਲਦਾ ਵਹੀਰ ਚੱਕਰਵਰਤੀ ਪੰਜਾਬ ਹਿੰਦੁਸਤਾਨ ਪੰਜਾਬ ਭਾਰਤ ਵਿਸ਼ਵ ਜਿਹੜਾ ਹਮੇਸ਼ਾ ਚੱਕਰਬੈ ਦਾਦ ਤੁਰ ਪਾਇਓ ਧਰਮਰਾਜ ਪੰਚਤ ਗਿਰਵਰ ਕੋ ਉਹਦੇ ਅਸ ਸਮੁੰਦਰੰਗ ਪ੍ਰਯੰਤੰ ਅਬਜਲ ਰਾਜ ਮਿਲਿਓ ਸੋਰ ਸੋਰਪੁਰ ਕੋ ਸੁ ਖਾਲਸਾ ਜਿਹੜਾ ਜਿੱਥੇ ਜੰਗਲਾਂ ਦੇ ਵਿੱਚ ਵੀ ਜਦੋਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਜਦੋਂ ਮੁਗਲਾਂ ਦੇ ਨਾਲ ਭਾਵੇਂ ਅੰਗਰੇਜ਼ਾਂ ਦੇ ਨਾਲ ਯੁੱਧ ਕਰਦਾ ਹੋਇਆ ਜੰਗਲਾਂ ਦੇ ਵਿੱਚ ਵੀ ਹੁੰਦਾ ਸੀ ਤੇ ਉਦੋਂ ਵੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਜਿੰਨੇ ਵੀ ਜਥੇਦਾਰ ਬੁੱਢਾ ਦਲ ਦੇ ਪਹਿਲੇ ਜਥੇਦਾਰ ਬਾਬਾ ਵਿਨੋਦ ਸਿੰਘ ਤੋਂ ਬਾਬਾ ਸੈਭ ਸੰਜੀ ਕਲਾਧਾਰੀ ਤੱਕ ਜਿੱਥੇ 11 ਜਥੇਦਾਰ ਬੁੱਢਾ ਦਲ ਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਏ ਨੇ ਤੇ ਜਿੱਥੇ ਵੀ ਕਿਤੇ ਲੋੜ ਪਈ ਖਾਲਸੇ ਪੰਥ ਨੂੰ ਬੁੱਢਾ ਦਲ ਨੇ ਜਿਹੜੇ ਹੁਕਮਨਾਮੇ ਜਾਰੀ ਕੀਤੇ ਤੇ ਜਿਹੜਾ ਇਹ ਕੱਲ ਜੋ ਵੀ ਪਰਖੋਂ ਸਿੰਘ ਸਾਹਿਬਾਂ ਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਉਹਨਾਂ ਨੂੰ ਲਾਉਣ ਦਾ ਕੰਮ ਕੀਤਾ ਗਿਆ ਇਹ ਜਿਹੜਾ ਵਿਧੀ ਵਿਵਧਾਨ ਜੋ ਹੈ ਉਹ ਬਹੁਤ ਹੀ ਗਲਤ ਹੈ ਜੇ ਉਹਨਾਂ ਦੀ ਨਿਯੁਕਤੀ ਹੈ ਉਹ ਸਰਬੱਤ ਖਾਲਸੇ ਦੇ ਰਾਹੀਂ ਹੋਣੀ ਚਾਹੀਦੀ ਹੈ ਤੇ ਜਿਹੜਾ ਸਾਰੀਆਂ ਹੀ ਸੰਗਤਾਂ ਦੇ ਉਹਨਾਂ ਨੇ ਕੀ ਗਲਤੀ ਕੀਤੀ ਹੈ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਹੋਰ ਰਾणे ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਹੋਰਾਂ ਨੇ ਉਹ ਇਕਦਾਂੀ ਗਲਤੀ ਸਾਹਮਣੇ ਆ ਗਈ ਪਹਿਲਾਂ ਨਹੀਂ ਸੀ ਪਤਾ ਦੋ ਤਰੀਕ ਤੋਂ ਬਾਅਦ ਹੀ ਇਹ ਗਲਤੀਆਂ ਦਾ ਪਤਾ ਲੱਗਣਾ ਸੀ ਸੋ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਜਿਹੜਾ ਸਾਰੀਆਂ ਨਹਿੰਗ ਸਿੰਘਾਂ ਦੇ ਜਥੇਬੰਦੀਆਂ ਉਹਨਾਂ ਦੇ ਮੁਖੀਆਂ ਦੇ ਨਾਲ ਗੁਰਮਤਾ ਕਰਕੇ ਇਹ ਫੈਸਲਾ ਲਿਆ ਗਿਆ ਕਿ ਆਪਾਂ ਜਿਹੜਾ ਕੱਲ ਦਾ ਇਹਦਾ ਵਿਰੋਧ ਕਰਨਾ ਤੇ ਸਾਰੀਆਂ ਨਹਿੰਗ ਸਿੰਘ ਜਥੇਬੰਦੀਆਂ ਉਹਦੇ ਨਾਲ ਪੂਰਾ ਡਟ ਕੇ ਪੈਰਾ ਦੇਣਗੀਆਂ ਸਾਰੇ ਉੱਧਰ ਵੀ ਇਰਾ ਜਿਹੜਾ ਆਪਾਂ ਤਖਤ Shri ਕੇਸਗੜ ਸਾਹਿਬ ਜਿੱਥੇ ਖਾਲਸਾ ਪੰਥ ਦੀ ਸਾਜਨਾ ਹੋਈ ਉੱਥੇ ਨਮਸਕਾਰ ਕਰਕੇ ਤੇ ਬਹੁਤ ਹੀ ਸਤਿਕਾਰ ਦੇ ਨਾਲ ਜਿਹੜਾ ਆਪਾਂ ਇਹ ਕੰਮ ਵੀ ਨਹੀਂ ਹੋਣ ਦੇਣਾ ਤੇ ਜੋ ਜਦੋਂ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਜਿਨ੍ਹਾਂ ਦੀ ਸਾਜਣਾ ਹੀ ਗੁਰੂ ਸਾਹਿਬ ਨੇ ਉਥੋਂ ਕੀਤੀ ਐ ਪਰ ਜਿਹੜਾ ਇਹ ਕਾਰਜ ਉਹ ਕਰ ਰਹੇ ਨੇ ਮਰਿਆਦਾ ਦੇ ਖਿਲਾਫ ਤੇ ਉਵੇਂ ਹੀ ਮੈਂ ਬੇਨਤੀ ਕਰਦਾ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਇਹ ਜਿਹੜੇ ਫੈਸਲੇ ਹੋਏ ਨੇ ਉਹਨਾਂ ਨੂੰ ਵੀ ਜਿਹੜਾ ਆਪਣੇ ਉਹਦੇ ਤੇ ਡਟ ਕੇ ਪਹਿਰਾ ਦੇਣਾ ਚਾਹੀਦਾ ਗਿਆਨੀ ਸੁਲਤਾਨ ਸਿੰਘ ਹੋਰਾਂ ਨੂੰ ਵੀ ਤੇ ਜਿੱਥੇ ਖਾਲਸਾ ਪੰਥ ਸਾਰਾ ਉਹਨਾਂ ਦੇ ਨਾਲ ਹੈ ਤੇ ਉਹਨਾਂ ਨੂੰ ਵੀ ਕਾਇਮ ਹੋ ਕੇ ਜਿਹੜੇ ਉੱਤੇ ਸਖਤ ਪਹਿਰੇ ਦੇਣੇ ਚਾਹੀਦੇ ਨੇ ਉਹ ਇੰਨਾ ਕੁਸ਼ ਕਹਿੰਦਾ ਹੋਇਆ ਸਾਰੀਆਂ ਹੀ ਗੁਰਸਿੱਖ ਸੰਗਤਾਂ ਤੋਂ ਜਿੱਥੇ ਮੈਂ ਬੇਨਤੀ ਕਰਦਾ ਜਬਲਾ ਖਾਲਸਾ ਰਹੇ ਨਿਆਰਾ ਤਬਲਾ ਗ ਤੇਜ देऊ ਮੈਂ ਸਾਰਾ ਜਬ ਇਹ ਗਹਿ ਵਿਪਰਨ ਕੀ ਰੀਤ ਮੈਂ ਨਾ ਕਰੂੰ ਇਨ ਕੀ ਪ੍ਰਤੀਤ ਜਿੱਥੇ ਕੱਲ ਦੇ ਪ੍ਰੋਗਰਾਮ ਨੇ ਉਥੇ ਹੀ ਜਿਹੜਾ 12 10 11 ਤੇ 12 ਤਰੀਕ ਨੂੰ ਜਿਹੜੇ ਕੀਰਤਪੁਰ ਸਾਹਿਬ ਵਿਖੇ ਹੋਲੇ ਮਹੱਲੇ ਦੇ ਪ੍ਰੋਗਰਾਮ ਦੀ ਸ਼ੁਰੂਆਤ ਕੌਮੀ ਤਿਉਹਾਰ ਹੋਲਾ ਮਹੱਲਾ ਉੱਥੇ ਹੀ ਜਿਹੜੇ ਆ 13 14 ਤੇ 15 ਤਰੀਕ ਨੂੰ ਜਿਹੜੇ ਹੋਲੇ ਮਹੱਲੇ ਦੇ ਵੀ ਵੱਡੇ ਕੌਮੀ ਤਿਉਹਾਰ ਹੋਲਾ ਮਹੱਲਾ ਗੁਰੂ ਦੀਆਂ ਲਾਡਲੀਆਂ ਨਹਿਂਸ ਸਿੰਘ ਫੌਜਾਂ ਨੇ 15 ਮਾਰਚ ਨੂੰ ਜਿਹੜਾ ਖਾਲਸਾ ਹੀ ਮਹੱਲਾ ਜਿਹੜਾ ਕਿੱਢਣਾ ਤੇ ਉਹਦੇ ਵਿੱਚ ਵੀ ਆਪਾਂ ਬਹੁਤ ਵੱਡੇ ਪੱਧਰ ਤੇ ਹਾਜ਼ਰੀਆਂ ਲਵਾਉਣੀਆਂ ਆਲੇ ਸੋ ਜਿਹੜੇ ਕੱਲ ਦੇ ਪ੍ਰੋਗਰਾਮ ਨੇ ਇਹਦੇ ਤੇ ਆਪਾਂ ਡਟ ਕੇ ਪੈਰਾ ਦੇਣਾ ਤੇ ਇਹ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਜੈਕਟਿਵ ਜਿਨ੍ਹਾਂ ਨੇ ਕੰਮ ਕੀਤਾ ਗਲਤੀ ਕੀਤੀ ਹੈ ਇਹ ਤੁਰੰਤ ਵਾਪਸ ਲੈਣ ਤੇ ਧਾਮੀ ਸਾਹਿਬ ਜਿਹੜੇ ਆਪਣੇ ਪ੍ਰਧਾਨਗੀ ਤੋਂ ਅਸਤੀਫਾ ਦੇ ਗਏ ਨੇ ਤੇ ਉਹਨਾਂ ਨੂੰ ਵੀ ਇਹਦੇ ਵਿੱਚ ਰੋਲ ਨਿਭਾਉਣਾ ਚਾਹੀਦਾ ਜਾਂ ਸ਼੍ਰੋਮਣੀ ਅਕਾਲੀ ਦਲ ਹੈ ਉਹਨਾਂ ਨੂੰ ਵੀ ਜਿਹੜਾ ਪੂਰਨ ਜਿਹੜਾ ਇਹਨਾਂ ਨੂੰ ਰੋਲ ਜਿਹੜਾ ਆਜ਼ਾਦ ਕਰਨਾ ਚਾਹੀਦਾ ਕਿਹਦਾ ਇਹ ਹੁਕਮ ਕਿਹਦੇ ਹੁਕਮ ਦੇ ਨਾਲ ਇਹ ਸਭ ਕੁਝ ਹੋ ਰਿਹਾ ਬਹੁਤ ਹੀ ਗਲਤ ਹੈ ਸੋ ਸਾਰਿਆਂ ਨੂੰ ਆਪਾਂ ਨੂੰ ਇਹਦੇ ਤੇ ਡਾਟ ਕੇ ਪੈਰਾ ਦੇਣਾ ਚਾਹੀਦਾ ਹੈ ਮਰਿਆਦਾ ਤੇ ਨਾਲ ਖੜਨਾ ਚਾਹੀਦਾ ਤੇ ਜੋ ਵੀ ਵਿਧੀ ਵਿਧਾਨ ਜੋ ਸਰਬੱਤ ਖਾਲਸੇ ਦੇ ਰਾਈ ਜਿਹੜੀ ਹੈ ਉਹ ਨਿਯੁਕਤੀ ਸਿੰਘ ਸਾਬਾਂ ਦੀ ਹੋਣੀ ਚਾਹੀਦੀ ਹੈ ਤੇ ਲਾਉਣ ਵੇਲੇ ਕਿੰਨਾ ਵੀ ਇੱਜ਼ਤ ਕਰਕੇ ਉਹਨਾਂ ਨੂੰ ਲਾਇਆ ਗਿਆ ਉਹ ਬਹੁਤ ਹੀ ਮੰਦ ਭਗ ਹੈ ਉਹ ਸਾਰੀਆਂ ਗੁਰਸੇਕ ਸੰਗਤਾਂ ਆਪਾਂ ਇੱਥੇ ਡਾਟ ਕੇ ਪੈਰਾ ਦਿਆਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਾਜ ਕੇ ਜਗਤ ਆਪ ਨੂੰ ਸਤਿ ਸਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਪਾਵੇ ਬਹੁਤ ਸ਼ੁਕਰੀਆ